ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਦੀ ਵਿਸ਼ੇਸ਼ ਵਿਜ਼ਿਟ ਆਪਣੀ ਹੈਗੀ ਆ ਖਾਸ ਪੱਟੀ ਸ਼ਹਿਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਜਦੋਂ ਕੋਈ ਵੀ ਸੱਜਣ ਵੀਰ ਆਪਣਾ ਪੱਟੀ ਸ਼ਹਿਰ ਤੁਸੀਂ ਵਿਜ਼ਿਟ ਕਰੋਗੇ, ਦਾਣਾ ਮੰਡੀ ਤੇ ਦਾਣਾ ਮੰਡੀ ਦੀ ਬਿਲਕੁਲ ਬੈਕ ਸਾਈਡ ਵੀਰ ਗੁਰਤੇਜ ਸਿੰਘ ਉਹਨਾਂ ਦਾ ਘਰ। ਵੈਸੇ ਪਹਿਲਾਂ ਕੋਈ ਜ਼ਿਆਦਾਤਰ ਕੋਈ ਸੇਲ ਪਰਚੇਜ ਦਾ ਕੰਮ ਨਹੀਂ ਸੀਗਾ, ਫਿਲਹਾਲ ਵੀਰ ਉਹਨਾਂ ਨੇ ਸੋਚਿਆ ਵੀ ਨਵਾਂ ਕੰਮ ਸਟਾਰਟ ਕਰ ਲਈਏ, ਠੀਕ ਆ ਜੀ। ਨਾਲ ਦੀ ਨਾਲ ਕੋਈ ਇੱਕ ਦੋ ਪਸ਼ੂ ਆਉਂਦੇ ਜਾਂਦੇ ਰਹਿਣਗੇ ਇਸ ਕਿੱਲੇ ਤੇ, ਤੇ ਬਿਲਕੁਲ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰਦੇ ਰਵਾਂਗੇ ਸਮੇਂ-ਸਮੇਂ ਦੇ ਨਾਲ। ਅੱਜ ਐਨੀਮਲਸ ਦੀ ਗੱਲ ਕਰੀਏ ਤੇ ਟੋਟਲ 3 ਪਸ਼ੂ ਤੁਹਾਨੂੰ ਆਪਾਂ ਦਿਖਾਉਣੇ ਆ। ਪ੍ਰੋਪਰ ਡਿਟੇਲ ਓਨਰ ਵੀਰ ਗੁਰਤੇਜ ਸਿੰਘ ਤੋਂ ਲੈ ਲਾਂਗੇ। ਸਾਰੇ ਪਸ਼ੂ ਸੂਏ ਸੁਭਾਏ ਆ। ਇਸ ਵਕਤ ਕਿੰਨਾ ਕਿੰਨਾ ਦੁੱਧ ਇਹਨਾਂ ਦੇ ਥੱਲੇ ਹੁਣ ਹਾਜ਼ਰ ਆ ਤੇ ਕਿਹੜੇ ਕਿਹੜੇ ਸੂਵੇ, ਕਿੰਨਾ ਮੁੱਲ ਰਹੂਗਾ, ਪ੍ਰੋਪਰ ਡਿਟੇਲ ਜਿਹੜੀ ਆ ਤੁਹਾਡੇ ਨਾਲ ਆਪਾਂ ਸਾਂਝੀ ਕਰ ਦਿਆਂਗੇ। ਸੋ ਨਾਲ ਲੱਗਦੇ ਪਿੰਡ ਭੱਗੂਪੁਰ, ਆਸਲ ਪਿੰਡ ਥੋੜੀ ਦੂਰੀ ਤੇ ਆ। ਸੋ ਪੱਟੀ ਤੁਸੀਂ ਖਾਸ ਵਿਜ਼ਿਟ ਕਰਨੀ ਆ, ਦਾਣਾ ਮੰਡੀ ਦੀ ਬਿਲਕੁਲ ਬੈਕ ਸਾਈਡ ਤੇ ਵੀਰ ਉਹਨਾਂ ਦਾ ਘਰ ਆ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲੂਗਾ। ਹਰੀਕੇ ਪੱਤਣ ਤੋਂ ਜਦੋਂ ਕੋਈ ਮੇਰਾ ਵੀਰ ਸੱਜਣ ਆ ਰਿਹਾ ਮਾਲਵੇ ਵਾਲੀ ਸਾਈਡ ਤੋਂ, ਹਰੀਕੇ ਪੱਤਣ ਤੋਂ ਜਿਹੜੀ ਸੜਕ ਖਾਲੜਾ ਭਿੱਖੀਵਿੰਡ ਨੂੰ ਜਾਂਦੀ ਆ, ਤੇ ਤਕਰੀਬਨ ਸਭਰਾਵਾਂ ਵਾਲਾ ਗੇਟ ਜਦੋਂ ਆਪਾਂ ਟੱਪਦੇ ਨੇ, ਅਗਲੇ ਬੰਨੇ ਸੰਗਵਾਂ ਅੱਡਾ ਆਉਂਦਾ। ਸੰਗਵਾਂ ਤੋਂ ਇੱਕ ਸੜਕ ਨਿਕਲਦੀ ਹੈ ਜਿਹੜੀ ਪੱਟੀ ਸ਼ਹਿਰ ਨੂੰ ਆਉਂਦੀ ਹੈ, ਤੇ ਬਿਲਕੁਲ ਦਾਣਾ ਮੰਡੀ ਇਹ ਲੋਕੇਸ਼ਨ ਆ, ਠੀਕ ਆ ਜੀ। ਅੱਜ ਤਰੀਕ ਤੁਸੀਂ ਨੋਟ ਕਰ ਲਓ 12 ਅਪ੍ਰੈਲ ਤੇ ਸਮਾਂ ਕੋਈ ਮਾਰਨਿੰਗ ਦੇ 10, 10:30 ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਗੁਰਤੇਜ ਸਿੰਘ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਵੀਰ ਗੁਰਤੇਜ, ਠੀਕ ਠਾਕ ਬਾਈ?
ਹਾਂਜੀ, ਬਹੁਤ ਕਿਰਪਾ ਮਾਲਕ ਦੀ।
ਅੱਛਾ ਵੀਰ ਜੀ, ਜਿੱਦਾਂ ਆਪਾਂ ਭੈਣ ਭਰਾਵਾਂ ਨੂੰ ਪਹਿਲਾਂ ਜ਼ਿਕਰ ਕਰ ਦਿੱਤਾ ਵੀ ਅੱਜ ਤੋਂ ਤਕਰੀਬਨ ਕੋਈ ਪਹਿਲਾਂ ਕਦੀ ਮਾਲ ਲਿਆ ਕੇ ਸੇਲ ਨਹੀਂ ਕੀਤਾ ਹਨਾ, ਵੀ ਇਹ ਪਹਿਲੀ ਵੀਡੀਓ ਆਪਣੀ ਆ ਤੇ ਪਵਾ ਵੀ ਮੈਨੂੰ ਲੱਗਦਾ ਵੀ ਪਹਿਲੀ ਵੀਡੀਓ ਪਾਉਣ ਲੱਗੇ ਆਪਾਂ ਹਨਾ।
ਨਹੀਂ ਨਹੀਂ ਵੀਰ ਜੀ, ਪਹਿਲੀ ਵੀਡੀਓ ਜੀ ਆਪਣੀ। ਹਾਂਜੀ ਸਰ।
ਠੀਕ ਆ। ਤੇ ਅੱਜ ਗੁਰਤੇਜ ਵੀਰ ਆਪਾਂ ਜਿਹੜੇ ਐਨੀਮਲ ਦਿਖਾਉਣੇ ਆ, ਟੋਟਲ 3 ਵਿਕਾਊ ਆ।
ਹਾਂਜੀ, ਤਿੰਨ ਵਿਕਾਊ ਆ ਜੀ, ਸੂਏ ਆ ਜੀ।
ਠੀਕ ਆ।
ਹਾਂਜੀ, ਦੋ ਵੈੜਾਂ ਜੀ।
ਇੱਕ ਮੱਝ ਹੋਊਗੀ ਤੇ ਦੋ ਵਹਿੜਾਂ ਕ੍ਰੋਸ ਆਪਣੇ ਕੋਲ ਹਨਾ।
ਹਾਂਜੀ
ਠੀਕ ਆ। ਲਓ ਵੀ ਇੱਕ ਮੱਝ ਹੋਊਗੀ ਦੋਸਤੋ ਤੇ ਦੋ ਵਹਿੜਾਂ ਨੇ। ਸ਼ੁਰੂਆਤ ਕਰਾਂਗੇ ਇੱਕ ਬਹੁਤ ਵਧੀਆ ਚੰਗੀ ਵਹਿੜ ਤੋਂ, ਸਾਹੀਵਾਲ ਦੇ ਵਿੱਚ ਕ੍ਰੋਸ ਵਹਿੜ ਆ। ਸੋ ਵਹਿੜ ਵੀ ਇਹਨੂੰ ਕਹਿ ਲਓ, ਇਹਨੂੰ ਮੱਝ ਵੀ ਕਹਿ ਲਓ, ਕਿਉਂਕਿ ਇਹਦੀ ਅੱਗੇ ਜੋ ਵੀ ਹੈਗੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਸਾਰੇ ਭੈਣ ਭਰਾਵਾਂ ਨੂੰ ਪਤਾ ਲੱਗ ਹੀ ਜਾਣਾ ਵੀ ਮੱਝ ਤੇ ਜੇਕਰ ਇਸ ਵਹਿੜ ਦੀ ਕੰਪੈਰੀਜ਼ਨ ਕਰ ਲਈਏ ਤੇ ਕੋਈ ਦੋ ਰਾਇ ਨਹੀਂ ਆ, ਠੀਕ ਆ ਜੀ। ਫੈਟ ਵਿੱਚ ਵੀ ਬਹੁਤ ਵਧੀਆ ਤੇ ਦੁੱਧ ਵੀ ਚੰਗਾ ਇਹਦੇ ਥੱਲੇ। ਇਹ ਗੁਰਤੇਜ ਵੀਰ ਸੂਆ ਕਿੰਨਵਾਂ ਸੂਈ ਆ?
ਵੀਰ ਜੀ, ਇਹ ਦੂਜਾ ਸੂਆ ਸੂਈ ਆ, ਇਹਨੂੰ 8 ਤੋਂ 10 ਦਿਨ ਹੋ ਗਏ ਆ ਜੀ, ਅਜੇ ਮੈਲੇ ਤੇ ਆ ਗਾਂ ਜੀ, ਤੇ ਦੁੱਧ 15 ਤੋਂ 16 ਲੀਟਰ ਇਹਦੇ ਥੱਲੇ ਬੋਲਾ ਹੀ ਆ ਦੁੱਧ ਹੀ ਦੁੱਧ ਮੰਨ ਕੇ।
ਹਾਂਜੀ, ਠੀਕ ਹੈ ਜੀ। ਹੁਣ ਜਿਹੜਾ ਹਾਂ ਹਾਜ਼ਰ ਹੀ ਆ, ਬੋਲੇ ਬੋਲੇ ਚੋਂ ਬਾਹਰ ਕੱਚਾ ਦੁੱਧ ਜਾਂ ਦੁੱਧ ਹੀ ਮੰਨ ਲਏ ਕੋਈ, ਤੇ 15-16 ਲੀਟਰ ਹਾਜ਼ਰ।
ਹਾਂਜੀ, ਕੱਚਾ ਦੁੱਧ। ਹਾਂਜੀ, 15-16 ਲੀਟਰ ਤੇ 6 ਫੈਟ ਆਉਂਦੀ ਹੈ ਜੀ ਇਹਦੀ।
ਠੀਕ ਹੈ ਜੀ। ਇਹ ਵੀ ਤੁਸੀਂ ਮੈਨੂੰ ਆਫ ਕੈਮਰਾ ਪਹਿਲਾਂ ਦੱਸਤਾ ਸੀ ਵੀ ਫੈਟ ਫੂਡ ਹੀ ਜਿਵੇਂ ਨਾ ਮੱਝਾਂ ਦੀ ਤਕਰੀਬਨ ਆਉਂਦੀ ਉਦਾਂ ਦੀ ਫੈਟ ਇਹਦੀ, ਤੇ ਦੁੱਧ ਦਾ ਰੇਟ ਵੀ ਫਿਰ ਮੱਝਾਂ ਦੇ ਵਿੱਚ ਹੀ ਲੱਗਦਾ ਹਨਾ।
ਮੱਝਾਂ ਵਰਗਾ ਦੁੱਧ ਹੈ। ਹਾਂਜੀ, ਮੱਝਾਂ ਦੇ ਵਿੱਚ ਹੀ ਲੱਗਦਾ ਜੀ।
ਚਲੋ ਬਹੁਤ ਵਧੀਆ। ਸੂਆ ਦੂਜਾ ਦੱਸਤਾ ਹਨਾ, ਬੱਚਾ ਮਗਰ।
ਸੂਆ ਦੂਜਾ ਜੀ, ਵੱਛਾ ਮਗਰ ਹੈ ਜੀ।
ਸੋ ਇੱਥੋਂ ਦੋਸਤੋ ਇੱਕ ਵਾਰੀ ਮੈਂ ਪੂਰਾ ਬਾਡੀ ਸਟਰਕਚਰ ਤੁਹਾਨੂੰ ਇੱਕ ਵਾਰੀ ਦਿਖਾ ਦਿਆਂ।
ਬਹੁਤ ਜ਼ਿਆਦਾ ਜੰਪ ਵਾਲਾ, ਠੀਕ ਆ ਜੀ, ਪੂਰੀ ਜੰਮੀ ਪਲੀ ਆ, ਫੁੱਲ ਵਜਨ weight ਆ। ਸੋ ਅਡਰ ਕੁਆਲਿਟੀ ਪੂਰੀ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਨੇ ਆ। ਸੋ 15-16 ਲੀਟਰ ਤੋਂ ਸਟਾਰਟਿੰਗ ਕੀਤੀ ਆ ਇਸ ਵੈੜ ਨੇ। ਵੰਗਾ ਪਾ ਲੈਨੇ ਹਨਾ ਜੀ?
ਹਾਂਜੀ, ਵੰਗਾ ਪਾ ਕੇ ਚੋਈਦਾ ਜੀ।
ਵੰਗਾ ਜਿਹੜਾ ਦੋਸਤੋ ਵੀਰਾਂ ਦਾ ਵੀ ਪਾ ਲੈਨੇ ਆ। ਵੰਗਾ ਪਾਉਣ ਤੋਂ ਬਾਅਦ ਮੰਨ ਲਓ ਵੀ ਗੁਰਤੇਜ ਕਈ ਘਰਾਂ ਦੇ ਵਿੱਚ ਭੈਣਾਂ ਨੇ ਚਵਾਈ ਕਰਨੀ ਹੁੰਦੀ ਆ, ਵੰਗਾ ਪਾਉਣ ਤੋਂ ਬਾਅਦ ਕਿਸੇ ਤਰ੍ਹਾਂ ਦਾ ਕੋਈ ਲੱਤ ਲੁੱਤ ਲਾਉਂਦੀ ਨਹੀਂ ਹੁੰਦੀ ਤੇ ਨਹੀਂ?
ਨਹੀਂ ਵੀਰ ਜੀ।
ਠੀਕ ਆ ਜੀ, ਜਿੱਥੇ ਖੜ ਗਈ ਉੱਥੇ ਖੜ ਗਈ ਹਨਾ।
ਉੱਥੇ ਖੜ ਗਈ ਬਸ।
ਠੀਕ ਆ।
ਹਾਂਜੀ।
ਲੈ ਵੀ ਤੇ ਇੱਕ ਵਾਰੀ ਖੋਲ ਕੇ ਮਾੜਾ ਜਿਹਾ ਤੋੜ ਕੇ ਦਿਖਾ ਦਈਏ। ਸੋ ਦੋਸਤੋ ਦੂਜਾ ਸੂਆ ਇਹ ਤੁਸੀਂ ਬਾਹਰ ਦੇਖ ਰਹੇ ਜੇ, ਬਾਕੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ, ਕਨਫਰਮ ਇੱਕ ਵਾਰੀ ਕਰਾ ਦਿੰਨੇ ਆ। 8 9 8 ਕੁ ਦਿਨਾਂ ਦੀ ਸੂਈ, ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਵੈੜ। ਸੋ ਬੰਨ ਬੁੰਨ ਤੇ ਕਾਦੇ ਦਾ ਪੂਰਾ ਵੱਡਾ।
ਹਾਂਜੀ, ਮਿੱਠੀ ਬਹੁਤ ਆ, ਅੜਿੰਗ ਕੇ ਮਿਲਦੀ ਆ।
ਅੱਛਾ ਜੀ।
ਸਭ ਤੋਂ ਵੱਡੀ ਗੱਲ ਹੈ, ਜਦੋਂ ਇਹਦਾ ਟਾਈਮ ਹੈ ਇਹਨੇ ਰਿੰਗ ਕੇ ਮਿਲਣਾ ਵਾ।
ਸਭ ਤੋਂ ਜਿਹੜੀ ਇੱਕ ਅਹਿਮ ਗੱਲ ਆ ਵੀਰ ਗੁਰਤੇਜ, ਕੋਈ ਕਾਲਾ ਕੂਲਾ ਪਣ ਨਹੀਂ ਹੈਗਾ ਇਹਦੇ ਚ ਹਨਾ?
ਨਹੀਂ ਵੀਰ ਜੀ, ਮੇਰੀ ਆ ਵੱਛੀ ਜਿਹੜੀ ਆ, ਵੱਛੀ ਇਹਦੇ ਥੱਲੇ ਦੁੱਧ ਪੀ ਜਾਂਦੀ ਕਿਸੇ ਵੇਲੇ।
ਨਹੀਂ ਤੇ ਹਾਂ ਹਾਂ, ਆਹ ਦੇਖੋ ਜੀ। ਸੋ ਬਾਕੀ ਥਣ ਵੀ ਜਿਹੜਾ ਦੋਸਤੋ, ਹਾਂਜੀ, ਹੱਥੀ ਮੁੱਠੀ ਵਾਲਾ ਥਣ ਆ।
ਮਿੱਠੀ ਬਹੁਤ ਆ, ਭਾਵੇਂ ਬੱਚਾ ਫੜੀ ਫਿਰੇ।
ਥੋੜਾ ਜਿਹਾ ਅੱਗੋਂ ਇੱਕ ਵਾਰੀ ਹੋਰ ਘੁਮਾ ਕੇ ਦਿਖਾ ਦਿਓ, ਬੈਕ ਸਾਈਡ ਤੋਰ ਦਿਆ ਜੀ। ਸੋ ਜੰਪਲ ਬਹੁਤ ਜ਼ਿਆਦਾ, ਬਾਕੀ ਤੁਸੀਂ ਵੇਖ ਸਕਦੇ ਜੀ ਵੀ ਬਿਲਕੁਲ ਗੁੰਦਵੇਂ ਸਰੀਰ ਦੇ ਵਿੱਚ ਆ, ਫੁੱਲ ਵਜਨ weight ਦੇ ਵਿੱਚ। ਸੋ ਠੰਡੀ ਧੀਰੀ ਆ, ਕਿਸੇ ਰਕਮ ਦੀ ਕੋਈ ਕਾਲ ਛਾਲ ਨਹੀਂ। ਨਾਰਮਲੀ ਤੋੜ ਕੇ ਵਿਖਾਉਣ ਦਾ ਇੱਕੋ ਇੱਕ ਮਕਸਦ ਹੁੰਦਾ ਵੀ ਥਣ ਲੇਵਾ ਬੈਕ ਸਾਈਡ ਤੋਂ ਪੱਧਰ ਪੁੱਧਰ ਦਾ ਪਤਾ ਲੱਗ ਸਕੇ ਤੇ ਇੱਕ ਪਸ਼ੂ ਦੇ ਕਾਲੇਪਣ ਦਾ ਪਤਾ ਲੱਗ ਸਕੇ। ਬਾਕੀ ਲੜਾ ਲੁੜਾ ਕਾਫੀ ਜ਼ਿਆਦੀਆਂ। ਸੋ ਠੰਡੀ ਧੀਰੀ ਆ, ਕਰਮਾਂ ਵਾਲੀ, ਵੰਗਾ ਜੂਟ ਪਾ ਕੇ ਇਸੇ ਤਰ੍ਹਾਂ ਤੁਸੀਂ ਚਵਾਈ ਕਰਨੀ ਆ।
ਆਹ ਦੇਖੋ।
15-16 ਕਿਲੋ ਦੀ ਮਾਲਕਣ ਆ, ਬਹੁਤ ਵਧੀਆ। ਇਹੋ ਬੱਚਾ ਨਾ ਇਹਦਾ?
ਹਾਂਜੀ, ਇਹ ਵੱਛਾ ਹੈ।
ਠੀਕ ਹੈ ਜੀ,
ਵੱਛੇ ਦਾ ਨਾੜੂ ਆਏ ਨਾ, ਇਹ ਖਾ ਗਈ ਸੀ।
ਠੀਕ ਹੈ, ਠੀਕ ਹੈ।
ਬਾਕੀ ਅਸੀਂ ਦੁੱਧ ਦੱਧ ਤੋਂ ਬੱਚਿਆਂ ਨੂੰ ਕਰੀਦਾ ਨਹੀਂ ਗਾ, ਦੁੱਧ ਬੱਚਿਆਂ ਨੂੰ ਖੁੱਲਾ ਛੱਡਿਆ।
ਹਾਂ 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 ਹਾਂ, ਉਹ ਫੇਰ ਹੀ ਬੱਚੇ ਬਚਦੇ ਆ ਗੁਰਤੇਜ ਵੀਰ, ਤੇ ਜੇਕਰ ਮਾੜਾ ਮੂੰਹ ਲਵਾ ਕੇ ਬੰਨ ਲਈਏ ਫਿਰ ਬੱਚੇ ਵੀ ਮਰ ਜਾਂਦੇ ਆ।
ਹਾਂਜੀ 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 ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਲਓ ਵੀ ਭਰਾਵੋ, ਠੀਕ ਆ, ਇਹ ਇਸ ਵੈੜ ਦੀ ਡਿਟੇਲ ਆ, ਠੀਕ ਆ ਜੀ। ਬਾਕੀ ਫੈਟ ਚੰਗੀ ਆ, ਸਟਾਰਟਿੰਗ ਚੰਗੀ ਆ ਇਹਦੀ ਦੁੱਧ ਦੀ। ਸੋ ਬਾਕੀ ਮੇਰਾ ਭਰਾ ਬੱਚੇ ਦਾ ਜ਼ਿਆਦਾ ਕਰਦੀ।
ਬੱਚੇ ਦਾ ਬੜਾ ਕਰਦੀ ਆ।
ਸੋ ਬਾਕੀ ਚਵਾਈ ਚੁਈ ਦੀ ਇੱਕ ਨੰਬਰ ਆ, ਠੀਕ ਆ ਜੀ।
ਆ ਜਾ, ਆ ਜਾ
ਮੁੱਠੀ ਮੁੱਠੀ ਥਣ, ਬਹੁਤ ਵਧੀਆ,
ਆ ਜਾ, ਆ ਜਾ ਆ ਜਾ, ਆ ਜਾ।
ਠੀਕ ਆ। ਅੱਛਾ ਗੁਰਤੇਜ ਵੀਰੇ, ਕੀ ਮੁੱਲ ਕੀ ਡਿਮਾਂਡ ਕਰਦੇ ਆ ਇਸ ਵੈੜ ਦੀ?
ਮੁੱਲ ਵੀਰ ਜੀ ਇਹਦਾ 80,000, ਹਾਂ ਨਾ 78,000 ਦੀ ਵੀਰ ਜੀ।
ਆ 78,000 ਦੀ,
ਹਾਂਜੀ, ਉਹਦੇ ਵਿੱਚੋਂ 200 ਰੁਪਇਆ ਛੋਟ ਕਰ ਦਾਂਗੇ ਜੇ ਕੋਈ ਵੀਰ ਭਰਾ ਆਊਗਾ।
ਵੀ 78,000 ਦੇ ਵਿੱਚੋਂ 200 ਰੁਪਇਆ ਛੋਟ।
ਹਾਂਜੀ ਵੀਰ ਜੀ।
ਬਾਕੀ ਜੇ ਹੋ ਸਕਿਆ ਤਾਂ ਹੋਰ ਕਸਰਾਂ ਕੁਸਰਾਂ ਕੱਢ ਕੇ ਦੇ ਦਈਏ।
ਸੰਧੂ ਸਾਹਿਬ, ਜੇ ਕੋਈ ਤੁਹਾਡਾ ਚੈਨਲ ਵੇਖ ਕੇ ਆਊਗਾ 1000 ਹੀ ਛੋਟ ਵੀਰ ਜੀ।
ਹਾਂ, ਅੱਛਾ, 77 ਦੀ, ਠੀਕ ਆ।
ਹਾਂਜੀ, 77 ਦੀ।
ਲਓ ਵੀ 77,000 ਦੀ ਵੀਰਾਂ ਦਾ ਵੀ ਦੇਵਾਂਗੇ ਆਪਾਂ, ਠੀਕ ਆ। ਬਾਕੀ ਅੱਗੇ ਮੇਰਾ ਭਰਾ ਜਿਹਨੂੰ ਪਸੰਦ ਆਊਗੀ ਉਹ ਤੁਸੀਂ ਆਪ ਟਰਾਈ ਮਾਰਿਓ ਇੱਥੇ ਆਣ ਕੇ, ਕਿਉਂਕਿ ਹੁਣ 16 17 16 ਕਿਲੋ ਦੁੱਧ ਇਹਦੇ ਥੱਲੇ ਮੌਜੂਦ ਆ। ਚੰਗੀ ਕਿਸੇ ਭਰਾ ਦੀ ਕਾਰਗੁਜ਼ਾਰੀ ਰਹੀ ਤਾਂ ਦੁੱਧ ਚੰਗਾ ਚਵਾ ਜੂਗੀ। ਸੋ ਨਿਗਰਤਾ ਨੁਗਰਤਾ ਬਹੁਤ ਜ਼ਿਆਦੀ ਇਸ ਵੈੜ ਦੇ ਵਿੱਚ, ਪੂਰੀ ਜੰਮੀ ਪਲੀ। ਇੱਕ ਸੈਕਿੰਡ ਨੰਬਰ ਤੇ ਗੁਰਤੇਜ ਵੀਰੇ ਆਹ ਵੱਛੀ ਨੂੰ ਬੇਸ਼ੱਕ ਬਾਹਰ ਹੀ ਕੱਢ ਲਿਆ ਜੇ, ਇਹ ਪੂਰੀ ਗੱਲਬਾਤ ਇੱਧਰ ਖੋਲ ਕੇ ਕਰਦੇ ਆਪਾਂ।
ਇਹ ਤਾਂ ਗਰਮੀਆਂ ਦਾ ਤੋਹਫਾ ਵੀਰ ਜੀ।
ਇੱਕ ਦੋਸਤੋ, ਹਾਂ ਬਿਲਕੁਲ ਜੀ ਬਿਲਕੁਲ। ਸੋ ਇਹ ਵੀ ਜਿਹੜੀ ਦੋਸਤੋ ਕ੍ਰੋਸ ਅੰਗ ਦੇ ਵਿੱਚ ਆ, ਤੇ ਜਿੱਦਾਂ ਵੀਰ ਨੇ ਦੱਸ ਹੀ ਦਿੱਤਾ ਵੀ ਗਰਮੀ ਦਾ ਵੀ ਤੋਹਫਾ ਹੈ, ਬਿਲਕੁਲ ਦਰਮਿਆਨੀ ਹਾਈਟ ਦੇ ਵਿੱਚ ਆ, ਮੀਡੀਅਮ ਦਰਮਿਆਨੀ ਹਾਈਟ ਆ।
ਹਾਂਜੀ,
ਤਾਂ ਸੂਆ ਇਹ ਵੀ ਦੂਜਾ ਹੀ ਸੂਈ ਆ।
ਇਹ ਦੂਜਾ ਸੂਆ ਵੀਰ ਜੀ ਆਪਣੇ ਕੋਲ ਹੀ ਸੂਈ ਆ, ਪ੍ਰੋਪਰ ਜੇਰ ਜਾਰੇ ਦੀ ਪਈ ਆ।
ਅੱਛਾ ਜੀ,
ਤੇ ਇਹ ਜਿਹੜਾ ਦੁੱਧ ਆ 8 ਤੋਂ 9 ਲੀਟਰ ਆ, ਮਗਰ ਇਹਦੇ ਵੱਛੀ ਆ।
ਠੀਕ ਹੈ ਠੀਕ ਹੈ
ਤੇ ਵੀਰ ਜੀ ਇਹਨੇ ਮਿਲਦੀ ਵੀ ਡਿੰਗ ਕੇ ਹੀ ਆ।
ਠੀਕ ਹੈ।
ਹਾਂਜੀ
ਲਓ ਵੀ 8 ਤੋਂ 9 ਕਿਲੋ ਦੋਸਤੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ। ਇੱਕ ਵਾਰੀ ਫੇਰ ਦੱਸ ਦੇ ਦਿਨ ਇਹਨੂੰ ਕਿੰਨੇ ਹੋ ਗਿਆ ਗੁਰਤੇਜ ਭਾਈ, ਇੱਕ ਵਾਰੀ ਹੋਰ ਘੁਮਾ ਦਿਆ ਜੀ।
ਵੀਰ ਜੀ, 20 ਤੋਂ 25 ਦਿਨ ਹੋ ਗਏ ਵੀਰ ਜੀ ਇਹਨੂੰ।
20 ਤੋਂ 25 ਦਿਨਾਂ ਦੀ ਸੂਈ ਆ।
ਹਾਂਜੀ ਵੀਰ ਜੀ, ਤੇ ਬੱਚਿਆਂ ਨੂੰ ਵੀਰ ਜੀ ਅਸੀਂ ਦੁੱਧ ਖੁੱਲਾ ਛੱਡੀਦਾ ਵਾ, ਕਿਉਂਕਿ ਬੱਚਿਆਂ ਦੇ ਸਿਰ ਤੇ ਹੀ ਡੰਗਰ ਆ।
ਲਓ ਜੀ, ਸੋ 20, ਬਿਲਕੁਲ ਬਿਲਕੁਲ। ਲਓ ਵੀ 20-25 ਦਿਨਾਂ ਦੀ ਸੂਈ, ਦੂਜਾ ਸੂਆ, 8-9 ਕਿਲੋ ਦੁੱਧ।
ਆਹ ਇਹਦੀ ਵੱਛੀ ਆ ਵੀਰ ਜੀ, ਆਹ ਵੱਛੀ ਆ ਜੀ ਇਹਦੀ।
ਆਹ ਮਗਰ ਬੱਚੀ ਆ, ਜਰਸੀ ਚ ਆ ਗਈ ਹੈ ਨਾ।
ਹਾਂਜੀ,
ਲਓ ਵੀ ਮਗਰ ਜਰਸੀ ਦੇ ਵਿੱਚ ਬੱਚਾ ਆ ਗਿਆ, ਬਹੁਤ ਚੰਗੀ ਬੱਚੀ ਆ ਮਗਰ ਕਰਮ ਵਾਲੀ ਦੇ, ਠੀਕ ਆ ਜੀ। ਸੋ ਅੱਗੇ ਭਰਾ ਮੇਰਾ ਕੋਈ ਸ਼ੌਂਕ ਨਾਲ ਬੱਚਾ ਤਿਆਰ ਕਰ ਲੂਗਾ। ਲਓ ਜੀ, ਠੀਕ ਆ। ਸੋ ਹੈ ਠੰਡੀ ਧੀਰੀ ਆ ਵੀ, ਸੀਲ ਸਲਾਗਾ।
ਠੰਡੀ ਧੀਰੀ ਬਹੁਤ ਹੈ ਵੀਰ ਜੀ।
ਹਾਂ, ਤੇ ਬੱਚੀ ਚੰਗੀ ਆ, ਜਿਹੜੇ ਭਰਾ ਨੇ ਤਕਰੀਬਨ ਚਲੋ ਪੈਸੇ ਵੀ ਥੋੜੇ ਲਾਉਣੇ ਆ ਤੇ ਛੋਟੀ ਨਸਲ ਬਰੀਡ ਰੱਖਣ ਦਾ ਸ਼ੌਂਕ ਰੱਖਦਾ ਤੇ ਜ਼ਰੂਰ ਹੱਥ ਪਾ ਸਕਦੇ ਜੇ। 8-9 ਕਿਲੋ ਦੁੱਧ ਜਾਂ 9-10 ਕਿਲੋ ਦੁੱਧ ਆਰਾਮ ਨਾਲ ਚਵਾਈ ਜਾਊਗੀ। ਵੱਛੀ ਮਗਰ ਆ। ਇਹਦਾ ਮੁੱਲ ਵੀਰੇ ਕੀ ਕਰਦੇ ਆ?
ਵੀਰ ਜੀ ਇਹਦਾ ਮੁੱਲ 30,000 ਕਰਦੇ ਆ ਜੀ, ਤੇ ਹਾਂ ਨਾ 28 ਦੀ ਵੀਰ ਜੀ।
ਹਾਂ, 28,000 ਦੀ।
ਹਾਂ, 28,000 ਚ 200 ਰੁਪਇਆ ਛੋਟ ਵੀਰ ਜੀ।
ਠੀਕ ਹੈ ਵੀਰੇ। ਲਓ ਵੀ ਡਿਮਾਂਡ ਦੋਸਤੋ 30,000, ਲੈਣ ਦੇਣ 28,000 ਆ। ਸੋ 28,000 ਦੇ ਵਿੱਚੋਂ ਵੀ 200 ਰੁਪਈਆ ਵੀਰਾਂ ਦਾ ਵੀ ਛੋਟ ਕਰਾਂਗੇ ਆਪਾਂ, ਕੋਈ ਸੱਜਣ ਸੌਦਾ ਕਰੇ ਆਪਣੇ ਨਾਲ, ਠੀਕ ਆ। ਵੱਛੀ ਮਗਰ ਆ। ਤੇ ਇਹ ਦੋ ਵਹਿੜਾਂ ਹੋ ਗਈਆਂ, ਠੀਕ ਆ ਜੀ। ਤੇ ਇੱਕ ਤੁਹਾਨੂੰ ਮੱਝ ਵੀ ਦਿਖਾ ਦਿੰਨੇ ਆ।
ਹਾਂਜੀ ਵੀਰ ਜੀ, ਇੱਕ ਆ ਮੱਝ ਆਈ ਤੀਜੇ ਸੂਏ ਵੀਰ ਜੀ।
ਠੀਕ ਆ ਜੀ, ਤੀਜਾ ਸੂਆ, ਠੀਕ ਆ, ਤੀਜਾ ਸੂਆ ਤੇ ਕੱਦ ਕੁੱਦ ਇਸ ਮਹਿ ਦਾ ਵੀ ਚੰਗਾ, ਇਹ ਵੀ ਆਪਾਂ ਤੁਹਾਨੂੰ ਬਾਹਰ ਕੱਢ ਕੇ ਤਸੱਲੀ ਨਾਲ ਦਿਖਾਉਣੇ ਆ।
ਹਾਂ ਹਾਂਜੀ
ਤੇ ਸੂਈ ਸਵਾਈ ਇਹ ਵੀ ਤਕਰੀਬਨ ਕਿੰਨੇ ਕੁ ਸਮੇਂ ਤੇ ਉਹ ਵੀ ਪੁੱਛ ਲੈਂਦੇ ਆ। ਆਹ ਦੇਖੋ, ਠੀਕ ਆ। ਅੱਛਾ ਗੁਰਤੇਜ ਭਾਈ, ਤਕਰੀਬਨ ਇਹ ਤੀਜਾ ਸੂਆ, ਇਹਨੂੰ ਅੱਜ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਵੀਰ ਜੀ, ਇਹਨੂੰ ਸਵਾ ਕੁ ਮਹੀਨਾ ਹੋ ਗਿਆ ਵਾ ਸੂਈ ਨੂੰ ਵੀਰ ਜੀ।
ਸਵਾ ਕੁ ਮਹੀਨਾ ਹੋ ਗਿਆ।
ਤੇ ਕੱਟੀ ਨੂੰ ਦੁੱਧ ਰਜਮਾ ਖੁੱਲਾ ਛੱਡਿਆ ਵਾ।
ਠੀਕ ਆ।
ਹਾਂਜੀ, ਤੇ ਬਾਕੀ ਨਾੜਾਂ ਨੂੜਾਂ ਚੱਡੇ ਤੇ ਵੇਖੋ ਤੁਸੀਂ ਕਿੱਦਾਂ ਵਾ, ਬਹੁਤ ਸੋਹਣੀ ਆ ਤੇ ਠੰਡੀ ਧੀਰੀ ਆ।
ਲਓ ਜੀ, ਹਾਂ ਲਓ ਜੀ, ਸੋ ਸਵਾ ਕੁ ਮਹੀਨੇ ਦਾ ਦੋਸਤੋ ਸੂਆ ਹੈ, ਤੀਜਾ ਸੂਆ। ਤੇ ਇੱਕ ਵਾਰੀ ਇੱਥੇ ਮਾੜਾ ਰੋਕ ਲਿਆ ਜੀ ਵੀਰੇ।
ਫੈਟ ਇਹਦੀ 7-5 ਆਉਂਦੀ ਵੀਰ ਜੀ।
ਠੀਕ ਆ।
ਹਾਂਜੀ, ਦੁੱਧ ਬਹੁਤ ਵਧੀਆ ਵਾ, ਫਿਰ ਇਹ ਭਾਵੇਂ ਭੁੱਖੀ ਚੋਰੀ ਏ, ਇੰਨੀ ਮਿੱਠੀ ਏ।
ਹਾਂ, ਅੱਛਾ ਅੱਛਾ, ਵੀ ਮਤਲਬ ਇਹ ਵੀ ਨੀਗਾ ਵੀ ਮਿੱਠੀ ਇੰਨੀ ਕੁ ਜ਼ਿਆਦੀ ਆ।
ਹਾਂਜੀ, ਮਿੱਠੀ ਇੰਨੀ ਜ਼ਿਆਦੀ ਹੈ, ਤੇ ਬੱਚੇ ਕੱਟੀ ਨੂੰ ਭਾਵੇਂ ਅੱਗੇ ਬੰਨ ਕੇ ਥਾਪੀ ਮਾਰ ਕੇ ਬਹਿ ਜਾਈਏ ਥੱਲੇ ਤੇ, ਇੰਨੀ ਮਿੱਠੀ ਹੈ।
ਲਓ ਵੀ, ਠੀਕ ਹੈ ਠੀਕ ਹੈ। ਇਹ ਵੀ ਬੜੇ ਠੰਡੇ ਧੀਰੇ ਪਸ਼ੂਆਂ ਦੀਆਂ ਚੰਗੀਆਂ ਨਿਸ਼ਾਨੀਆਂ ਨੇ।
ਹਾਂਜੀ
ਲਓ ਵੀ ਤੀਜਾ ਸੂਆ, ਇੱਕ ਵਾਰੀ ਤੁਹਾਨੂੰ ਆਪਾਂ ਫੇਰ ਇਹਦੀ ਇਨਫੋਰਮੇਸ਼ਨ ਦੇ ਦਈਏ। ਤੀਜਾ ਸੂਆ, ਕੋਈ ਸਵਾ ਕੁ ਮਹੀਨੇ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਬੱਚੇ ਤੇ ਲੈ ਚੱਲਦੇ ਆ, ਠੀਕ ਹੈ ਜੀ। ਬੱਚਾ ਵੀ ਤੁਹਾਨੂੰ ਪ੍ਰੋਪਰ ਦਿਖਾਵਾਂਗੇ। ਬਟਨਾਂ ਵਾਲਾ ਲੇਵਾ ਤੇ 9 ਕਿ 10 ਦੁੱਧ ਦੇ ਥੱਲੇ ਦੱਸਿਆ।
ਵੀਰ ਜੀ, ਪੱਕਾ 9-10 ਜਿਹੜਾ ਵਾ, ਕੱਟੀ ਛੱਡ ਕੇ 9 ਲੀਟਰ ਪੱਕਾ ਜਿਹੜਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ,
ਲਓ ਵੀ 9 ਲੀਟਰ ਦੋਸਤੋ ਪੱਕਾ ਦੁੱਧ ਆ ਜਿਹੜਾ ਕਿਸੇ ਭਰਾ ਨੇ ਚੋ ਹੀ ਲੈਣਾ। ਤੇ
ਵੱਡੇ ਪੱਲੇ ਦੇ ਵਿੱਚ ਆ, ਹਾਂਜੀ, ਚੌਲੇ ਪੱਲੇ ਦੀ ਐਵੇਂ।
ਆ ਤੇ ਚੌੜੇ ਪੱਲੇ ਦੀ ਮੈਂ ਆ ਪੂਰੀ, ਠੀਕ ਆ। ਸਿੰਗਲ ਹੱਡੀ ਆ, ਉੱਪਰੋਂ ਬਿਲਕੁਲ ਚੌੜੇ ਪੱਲੇ ਦੀ ਆ। ਚੜਾਈ ਚੁੜੀ ਤੁਸੀਂ ਵੇਖੋਗੇ ਪਿੱਠ ਪੁੜੇ ਦੀ, ਸੋ ਲੰਬਾਈ ਤੇ ਪੂਰੀ ਜੰਮੀ ਭਲੀ ਆ ਕਰਮਾਂ ਵਾਲੀ। ਮੈਂ ਇਹਦੀ ਵੀ ਚੰਗੀ ਸੇਵਾ ਸੁਵਾ ਵੀਰ ਉਹਨਾਂ ਨੇ ਕੀਤੀ ਆ। ਬਾਕੀ ਪਸ਼ੂ ਦਾ ਪਤਾ ਲੱਗ ਹੀ ਜਾਂਦਾ, ਠੀਕ ਆ ਜੀ, ਸਿਹਤ ਤੋਂ ਪਤਾ ਲੱਗ ਜਾਂਦਾ। ਬਿੰਦੀਆਂ ਵਾਲਾ ਬਿਲਕੁਲ ਬਟਨਾਂ ਵਾਲਾ ਲੇਵਾ। ਸੋ 9 ਕਿਲੋ ਦੁੱਧ ਦੀ ਮਾਲਕਣ ਹੈ ਕਰਮਾਂ ਵਾਲੀ, ਤੇ ਜਿੱਦਾਂ ਮਰਜ਼ੀ ਮੇਰਾ ਭਰਾ ਇੱਥੇ ਆਣ ਕੇ ਵਰਾ ਕੇ ਤਸੱਲੀ ਕਰ ਲੇ, ਠੀਕ ਆ।
ਆਹ ਵੇਖੋ, ਆਹ ਵੇਖੋ।
ਸੋ ਚਵਾਈ ਇੱਕ ਨੰਬਰ ਆ। ਤੇ ਗੁਰਤੇਜ ਬਾਈ, ਬਹੁਤੇ ਭੈਣ ਭਰਾ ਆਪਣੇ ਉਹੋ ਜਿਹੇ ਵੀ ਸੱਜਣ ਹੈਗੇ ਆ ਵੀ ਕਈ ਵਾਰ ਆਨਲਾਈਨ ਸੌਦਾ ਕਰਦੇ ਆ, ਕੋਈ ਭੂਰ ਛੱਟਾ ਕਿਸੇ ਰਕਮ ਦਾ ਤੁਸੀਂ?
ਨਹੀਂ ਵੀਰ ਜੀ, ਕੋਈ ਭੂਰ ਛੱਟਾ ਨਹੀਂਗਾ, ਇੱਥੇ ਆ ਕੇ ਵੀ ਚੋ ਕੇ ਵੇਖ ਸਕਦੇ ਆ।
ਹਾਂ ਹਾਂ, ਵੀ ਜਿਹੜਾ ਕੋਈ ਆਨਲਾਈਨ ਮੰਨ ਲਾ ਆਨਲਾਈਨ ਮੰਗਾਉਂਦਾ ਤੇ ਉਹਨੂੰ ਜੋ ਚੀਜ਼ ਦੱਸੀ ਉਹ ਉਸ ਬਿਹਾਵ ਤੇ ਵੀ ਖਰੇ ਨਿਕਲੂਗੀ ਪੂਰੀ ਗੱਲਬਾਤ।
ਆਨਲਾਈਨ ਕੋਈ ਵੀਰ ਮੰਗਾਉਂਦਾ ਵਾ, 9 ਕਹਿੰਦੇ 8.5 ਲੀਟਰ ਦੁੱਧ ਪੱਕਾ।
ਹਾਂ ਠੀਕ ਹੈ, ਬਿਲਕੁਲ।
ਹਾਂਜੀ
ਲਓ ਵੀ ਠੀਕ ਆ ਜੀ, ਇਹ ਉਹਨਾਂ ਭਰਾਵਾਂ ਦੇ ਲਈ ਵੀ ਜਿਹੜੇ ਆਨਲਾਈਨ ਸੌਦਾ ਕਰਦੇ ਆ, ਕੋਈ ਸੱਜੇ ਖੱਬੇ ਕਿਲੋ ਅੱਧੇ ਕਿਲੋ ਖੰਡ ਪਾਈਆ ਦਾ ਜਿਹੜਾ ਫਰਕ ਪੈ ਸਕਦਾ।
ਹਾਂਜੀ, ਇੱਕ ਕੋਈ ਨਵਾਂ ਡੰਗਰ ਕਿਤੇ ਜਾਂਦਾ ਵਾ, ਇੱਕ ਦੋ ਦਿਨ ਦਿਲ ਵੀ ਨਹੀਂ ਲਾਉਂਦਾ ਵੀ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਸੋ ਇਹਦਾ ਬੱਚਾ ਇੱਕ ਵਾਰੀ ਰਹਿ ਗਿਆ, ਮੈਂ ਤੁਹਾਨੂੰ ਤਸੱਲੀ ਨਾਲ ਦਿਖਾ ਦਾਂ। ਇਸ ਮੈਂਹ ਦੇ ਮਗਰ ਦੋਸਤੋ ਇਹ ਕੱਟੀ ਆ, ਠੀਕ ਆ ਜੀ। ਬਾਕੀ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ ਵੀ ਬੱਚਾ ਵੀਰਾਂ ਦਾ ਵੀ ਆਪਾਂ ਚੰਗਾ ਦੁੱਧ ਰਜਵਾ ਛੱਡਿਆ ਸੀਗਾ। ਤੇ ਕੱਟੀ ਤੁਸੀਂ ਵੇਖੋਗੇ ਬਿਲਕੁਲ ਕਾਲੀ ਲੋਈ ਆ, ਤੇ ਆਹ ਬੱਚਾ ਜੇ ਬਿਲਕੁਲ ਇੱਕ ਰੰਗ ਕੱਟੀ ਆ ਮਗਰ,
ਹਾਂ, ਆਹ ਵੇਖੋ ਵਾਲ ਇਹ ਕਾਲੇ ਆ ਬਿਲਕੁਲ। ਹਾਂਜੀ, ਟੀਕਾ ਬੜਾ ਵਧੀਆ ਭਰਾਇਆ ਹੈ ਸੰਧੂ ਸਾਹਿਬ ਇਹਦਾ।
ਠੀਕ ਹੈ।
ਹਾਂਜੀ, ਕੱਟੀ ਪਾਲਣ ਵਾਲੀ ਆ, ਜੇ ਕਿਸੇ ਵੀਰ ਨੇ ਘਰੇ ਰੱਖਣੀ ਆ ਤੇ ਉਹ ਕੱਟੀ ਪਾਲਦਾ ਤੇ 1.5 2 2.25 ਸਾਲ ਦੇ ਵਿੱਚ ਝੋਟੀ ਤਿਆਰ ਹੁੰਦੀ ਹੈ।
ਹਾਂ ਨਾ ਨਹੀਂ ਚੰਗੀ ਆ, ਕੋਈ ਮਤਲਬ ਸਵਾ ਕੁ ਮਹੀਨੇ ਦੀ ਕੱਟੀ ਆ ਤੇ ਕੱਦ ਕੁੱਦ ਦੁੱਧ ਦੱਧ ਛੱਡਣ ਦੇ ਕਰਕੇ ਐਂ ਲੱਗਦਾ ਵੀ ਜਿਵੇਂ 1.5 ਮਹੀਨੇ ਦਾ ਬੱਚਾ ਹੁੰਦਾ।
ਹਾਂਜੀ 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 ਹਾਂਜੀ
ਹਾਂ, ਮੱਝ ਦਾ ਰੇਟ ਦੱਸ ਦਿਓ ਜੀ।
ਵੀਰ ਜੀ, ਮੱਝ ਦਾ ਰੇਟ 90,000 ਰੁਪਈਆ, ਹਾਂ ਨਾ 88,000 ਦੀ, ਤੇ ਉਹਦੇ ਵਿੱਚੋਂ 500 ਰੁਪਈਆ ਛੋਟ, ਦੂਜੀਆਂ 200 200, ਮੱਝ ਦਾ 500 ਰੁਪਈਆ ਛੋਟ।
ਹਾਂਜੀ, 88,000 ਦੀ। ਚਲੋ ਜੀ, 88,000 ਦੇ ਵਿੱਚੋਂ।
ਹਾਂਜੀ, 500 ਰੁਪਈਆ ਛੋਟ, 87.5 ਦੀ।
ਲਓ ਜੀ, ਮੱਝ ਦੋਸਤੋ 87,500 ਦੀ ਮਿਲ ਜੂਗੀ, ਮਗਰ ਕੱਟੀ ਆ। ਬਾਕੀ ਪੂਰੀ ਇਨਫੋਰਮੇਸ਼ਨ ਡਿਟੇਲ ਤੁਹਾਨੂੰ ਮਿਲ ਹੀ ਗਈ ਆ। ਸੋ ਡਿਮਾਂਡ 90 92 ਕੁਝ ਵੀ ਕਰਾ ਲਓ ਤੇ 88,000 ਦੇ ਵਿੱਚੋਂ 500 ਰੁਪਈਆ ਛੋਟ, 87,500 ਦੀ ਇਹ ਮੱਝ ਮਿਲ ਜੂਗੀ। ਲੈ ਵੀ ਗੁਰਤੇਜ ਬਾਈ, ਇਹ ਅੱਜ ਮਾਲ ਆਪਣੇ ਕੋਲ ਆ, ਠੀਕ ਆ, ਤੇ ਇੱਕ ਨੰਬਰ ਆਪਣੇ ਕੰਟੈਕਟ ਜ਼ਰੂਰ ਸਾਂਝੇ ਕਰ ਦਈਏ।
ਹਾਂਜੀ, 8268511113 ਵੀਰ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਇਹ ਦੋਸਤੋ ਕੰਟੈਕਟ ਨੰਬਰ ਨੇ ਵੀਰ ਗੁਰਤੇਜ ਸਿੰਘ ਹੁਣਾਂ ਦੇ। ਨੰਬਰਾਂ ਤੇ ਕਾਲ ਕਰਕੇ ਤੁਸੀਂ ਵਧੇਰੇ ਗੱਲਬਾਤ ਕਰ ਸਕਦੇ ਹੋ। ਇੱਥੇ ਆਣ ਕੇ ਕਿਸੇ ਭਰਾ ਨੇ ਵਿਜ਼ਿਟ ਕਰਕੇ ਤਸੱਲੀ ਕਰਨੀ ਹੈ ਤੇ ਮੋਸਟ welcome ਆ, ਇੱਥੇ ਆਣ ਕੇ ਵੀ ਤਸੱਲੀ ਕਰ ਸਕਦੇ ਹੋ। ਸੋ ਬਾਕੀ ਐਨੀਮਲ ਚੰਗੇ ਆ, ਚੰਗੇ ਸਾਫ ਸੁਥਰੇ ਪਸ਼ੂ ਆ, ਤੇ ਵੈੜ ਵੀ ਤੁਹਾਨੂੰ ਦਿਖਾ ਦਿੱਤੀ ਆ, ਬਹੁਤ ਵਧੀਆ ਚੰਗੀ। ਸੋ ਨੰਬਰ ਸਕਰੀਨ ਤੇ ਚੱਲਣ ਡਿਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਸੋ ਮਿਹਰਬਾਨੀ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।